ਸਾ ਸੰਗਤ ਜੀਓ ਸਨਾਓ ਪਿਆਰਿਓ ਕੀ ਹਾਲ ਚਾਲ ਨੇ ਠੀਕ ਠਾਕ ਹੋ ਸਾਰੇ ਰਾਜੀ ਖੁਸ਼ੀਆਂ ਪਹਿਲਾ ਸੌਰੀ ਚਾਹੁੰਦਾ ਆ ਕਿ ਮੇਰੇ ਕੋਲ ਟਾਈਮ ਘੱਟ ਸੀ ਕਮਤੀ ਸੀ ਮੈਂ ਬਾਹਰਲਾ ਕੰਮ ਸੀ ਕਿਉਂਕਿ ਇੱਥੇ بارش ਜਦੋਂ ਆਉਂਦੀ ਹੈ ਫਿਰ ਲਗਾਤਾਰ ਕਈ ਵਾਰ ਹਫਤਾਬ ਤੱਕ ਚੱਲਦੀ ਰਹਿੰਦੀ ਹੈ ਕਿ ਉਹਦੇ ਕਾਰਨ ਮੈਨੂੰ ਲਗਾਤਾਰ ਟਾਈਮ ਦੇਣਾ ਪਿਆ ਕੰਮ ਨੂੰ ਕੁਛ ਐਸੇ ਆਪਕੇ ਮਨ ਤਾਂ ਬੜਾ ਕਰਦਾ ਸੀ ਕਿ ਮੈਂ ਸ਼ਾਮ ਨੂੰ ਆਪਕੇ ਕੰਮ ਕਰਾਂ ਪਰ 10 11 ਵਜੇ ਜਾਂਦੇ ਸੀ ਆਉਂਦੇ ਨੂੰ ਤੇ ਇਸ ਕਰਕੇ ਅੱਜ ਮੇਰੇ ਕੋਲ ਟਾਈਮ ਹੈ ਅੱਜ ਵੀ ਪੈ ਰਿਆ ਸੀ ਤੇ ਬਾਰਿਸ਼ ਹੋ ਰਹੀ ਸੀ ਬਾਹਰ ਤੇ ਬਾਹਰਲਾ ਕੰਮ ਸੀ ਮੈਂ ਜਾ ਨਹੀਂ ਸਕਦਾ ਸੀ ਮੈਂ ਸੋਚ ਲਿਆ ਕਿਉਂ ਨਾ ਅੱਜ ਸਾਸੰਗਤ ਜੀ ਨਾਲ ਕੋਈ ਨਾ ਕੋਈ ਗੱਲ ਸਾਂਝੀ ਕੀਤੀ ਜਾਵੇ ਇੱਕ ਸਤਗੁਰ ਉਦਾਸ ਮਹਾਰਾਜ ਦਾ ਸ਼ਬਦ ਹੈ ਅੰਮ੍ਰਿਤ ਬਾਣੀ ਦੇ ਵਿੱਚੋਂ ਐਸੀ ਲਾਲ ਤੁਦਨ ਕੌਂ ਕਰੇ ਗਰੀਬ ਨਵਾਜ਼ ਕੋ ਸਹੀਆ ਮੇਰਾ ਮਾਥੇ ਛਤਰ ਤਰੇ ਜਾਂ ਕਿ ਸ਼ੋਕ ਜਗਤ ਕੋ ਲਾਗੈ ਤਾਂ ਪਰ ਤੁਮ ਡਰੇ ਜਦੋਂ ਇਹਨੂੰ ਆਪਾਂ ਸਮਝਣਾ ਹੈ ਨੀਚੇ ਉੱਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੇ ਐਸੀ ਲਾਲ ਤੁਦਨ ਕੌਂ ਕਰੇ ਗਰੀਬ ਨਵਾਜ਼ ਕੋ ਸਹੀਆ ਮੇਰਾ ਮਾਥੇ ਛਤਰ ਤਰੇ ਜਿਹੜਾ ਉਹ ਗਰੀਬ ਨਵਾਜ਼ ਆ ਉਹਦਾ ਸਾਨੂੰ ਪਤਾ ਹੋਣਾ ਚਾਹੀਦਾ ਕਿੱਥੇ ਆ ਕਿ ਅਸੀਂ ਗਰੀਬ ਨਵਾਜ਼ ਨੂੰ ਲੱਭਣ ਵਾਸਤੇ ਗਰੀਵਰ ਮਾਝ ਨੂੰ ਲੱਪਣ ਵਾਸਤੇ ਸਾਨੂੰ ਕਿਤੇ ਜਾਣ ਦੀ ਜਰੂਰਤ ਹੈ ਜੇ ਬਾਣੀ ਕਹਿੰਦੀ ਹੈ ਵੀ ਤੁਹਾਨੂੰ ਜਾਣ ਦੀ ਜਰੂਰਤ ਹੈ ਤੇ ਜਾਓ ਤੀਰ ਸਾਤੇ ਜਾਓ ਹਰਮਦਰ ਸਾਹਿਬ ਇਸ਼ਨਾਨ ਕਰਕੇ ਆਓ ਕੋਈ ਪ੍ਰੋਬਲਮ ਨਹੀਂ ਉਹਦੇ ਪਰ ਜੇ ਬਾਣੀ ਕਹਿੰਦੀ ਹੈ ਜੇ ਬਾਣੀ ਤੁਹਾਨੂੰ ਇਹ ਕਹਿੰਦੀ ਹੋਵੇ ਵੀ ਸਰੀਰ ਹੀ ਤੁਹਾਡਾ ਕੰਬੇ ਦੇ ਵਿੱਚ ਚੁੱਭੀ ਮਾਰ ਲਓ ਆਪਰੇ ਚਰੀ ਦੇ ਅੰਦਰ 24 ਮਾਰ ਲਓ ਹੁਣ ਜਿਹੜਾ ਸਰੀਰ ਆ ਕਹਿੰਦੇ ਆ ਕੱਕਾ ਛੇ ਠੀਕ ਹੈ ਔਰ ਜਿਹੜਾ ਪਬਾਇਆ ਉਹ 29 ਤੇ ਆ 35 ਜਿਹੜੇ 35 ਅੱਖਰ ਆ ਇਸ ਧਰਤੀ ਦੇ ਤੇ ਜਿੰਨੇ ਵੀ ਜੀਵ ਜੰਤੂ ਆ ਟੋਟਲ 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 ਬੈ ਕੈਨ ਸਕਦਾ ਜਨ ਕੁਦਰਤ ਦਾ ਇੱਕ ਕੁਦਰਤ ਦਾ ਸਥਾਨ ਹੈ ਮੇਰਾ ਨਹੀਂ ਗੁਰੂ ਸਾਹਿਬ ਨੇ ਦੱਸਿਆ ਹੋਇਆ ਕੋਈ ਵੀ ਕੋਈ ਵੀ ਮਨੁੱਖ ਇਸ ਕੁਦਰਤੀ ਵਿੱਚ ਕੁਦਰਤੋਂ ਟੁੱਟ ਕੇ ਜੀ ਨਹੀਂ ਸਕਦਾ ਜੀਊਗਾ ਉਹਦੇ ਅੰਦਰ ਵਿਸ਼ੇਵਕਾਰ ਆਉਣਗੇ ਹੰਕਾਰ ਆਊਗਾ ਲਾਲਚ ਆਊਗਾ ਜਦੋਂ ਇਹ ਚੀਜ਼ਾਂ ਆਉਣਗੀਆਂ ਤੇ ਦੁਨੀਆ ਦੇ ਵਿੱਚ ਗਰਾਵਟ ਪੈਦਾ ਹੋਊਗੀ ਜਿੱਦਾਂ ਅੱਜ ਗਰਾਵਟ ਇਜ਼ਰਾਈਲ ਈਰਾਨ ਅਮਰੀਕਾ ਸਮਝ ਆ ਰਹੀ ਹੈ ਜਿਹੜਾ ਅਮਰੀਕਾ ਇਜ਼ਰਾਈਲ ਰੜਕੇ ਫਿਰਿਸ਼ਤੇ ਨੂੰ ਮਾਰ ਰਿਹਾ ਸੀ ਮਨੁੱਖਾ ਨੂੰ ਮਾਰ ਰਿਹਾ ਸੀ ਕਿਉਂ ਮਾਰ ਰਿਹਾ ਸੀ ਕਿਉਂ ਉਹ ਆਪਣੇ ਆਪ ਨੂੰ ਚਾਹਦਾ ਆ ਕਿ ਮੈਂ ਦੁਨੀਆ ਦੇ ਉੱਤੇ ਸਾਭਤ ਕਰਾਂ ਮੇਰੇ ਤੋਂ ਵੱਡੀ ਤਾਕਤ ਕੋਈ ਨਹੀਂ ਇਸ ਤਰ੍ਹਾਂ ਇਜ਼ਰਾਈਲ ਆ ਇਸ ਤਰ੍ਹਾਂ ਅਮਰੀਕਾ ਦੋਨੇ ਕਹਿਣ ਦਾ ਮਤਲਬ ਹੈ ਇੱਕ ਦੂਜੇ ਦੇ ਦੋਸਤ ਨੇ ਔਰ ਦੋਨੇ ਰੜਕੇ ਇਹਦੋਂ ਕੰਮ ਕਰਦੇ ਆ ਹਨ ਤੇ ਉਹਦੇ ਨਾਲ ਦੁਨੀਆ ਦੇ ਵਿੱਚ ਪੂਰੀ ਗ੍ਰਾਵਿਟੀ ਪੈਦਾ ਹੋ ਰਹੀ ਹੈ ਔਰ ਕੋਈ ਵੀ ਉੱਚਾ ਕੋਈ ਵੀ ਉੱਚਾ ਨੀਚੇ ਉੱਚ ਕਰੇ ਮੇਰਾ ਗੋਬਿੰਦ ਨੀਚੇ ਉੱਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੇ ਐਸੀ ਲਾਲ ਤੁਦ ਬਿਨ ਕੌਣ ਕਰੇ ਔਰ ਮੇਰਾ ਮਾਨਿਆ ਕਾ ਤੁਹਾਨੂੰ ਨੀਚੇ ਉੱਚ ਕਰੇ ਮੇਰਾ ਮਾਨਿਆ ਕਾ ਤੁਹਾਨੂੰ ਇਹ ਗੱਲ ਸਮਝਾਈ ਜਾਵੇ ਬਈ ਉਹ ਕੌਣ ਆ ਉਹ ਕਿੱਥੇ ਰਹਿੰਦਾ ਮੈਂ ਕੋਸ਼ਿਸ਼ ਕਰੂੰ ਅੱਜ ਕਿ ਤੁਹਾਨੂੰ ਉਸ ਰਸਤੇ ਦੇ ਤੋਰੰਦੀ ਔਰ ਜੇ ਤੁਸੀਂ ਉਹ ਰਸਤਾ ਫੜ ਲਿਆ ਤੇ ਤੁਹਾਨੂੰ ਜਲਦੀ ਹੀ ਸਮਝ ਆ ਸਕਦੀ ਹੈ ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੇ ਪਰਮਗਤ ਮੇਰੀ ਜਲਨ 부ਜੀ ਸ਼ੀਤਲ ਹੋਏ ਮਨਵਾ ਸਤ ਗੁਰ ਕਾ ਦਰਸ਼ਨ ਪਾਈ ਜੀ ਅੰਮ੍ਰਿਤਮਾਲੀ ਵਿੱਚੋਂ ਸਤਿਗੁਰਾਂ ਦਾ ਦਰਸ਼ਨ ਕੀਤਾ ਜਾ ਸਕਦਾ ਔਰ ਉਹ ਸਤਿਗੁਰੂ ਜਿਹੜਾ ਧਰਤੀ ਤੇ ਆਇਆ ਮੈਨੇ ਕਹਿ ਰਿਹਾ ਗੁਰਵੰਤ ਸਿੰਘ ਕਹਿ ਰਿਹਾ ਮਹਿਲਾ ਪੰਜਵਾਜੀ ਕਹਿ ਰਹਾ ਤਰਸ ਪਿਆ ਮੈਂ ਰਹਿਮਤ ਹੋਈ ਸਤਿਗੁਰ ਸੱਜਣ ਮਿਲਿਆ ਮਹਿਲਾ ਪਹਿਲਾ ਜੀ ਨੂੰ ਸਤਿਗੁਰ ਸੱਜਣ ਮਿਲਿਆ ਮਹਿਲਾ ਪੰਜਵਾਜੀ ਨੂੰ ਸਤਿਗੁਰ ਸੱਜਣ ਮਿਲਿਆ ਮਹਿਲਾ 9ਵਾਂ ਜਿਹਨੂੰ ਸਤਗੁਰ ਸੱਜਣ ਮਿਲਿਆ ਮਹਿਲਾ 8ਵਾਂ ਮਹਿਲਾ 7ਵਾਂ ਮਹਿਲਾ 6ਵਾਂ ਜਿਹਨੂੰ ਸਤਗੁਰ ਸੱਜਣ ਮਿਲਿਆ ਇਹਨਾਂ ਨੂੰ ਉਹਨੇ ਬਾਣੀ ਨਹੀਂ ਲਿਖੀ ਉਹਨੂੰ ਮਿਲਿਆ ਨਹੀਂ ਕਿਉਂਕਿ ਉਹ ਸੋਚਦੇ ਉਹਨਾਂ ਨੇ ਕੰਮ ਕੀਤਾ ਉਹਨੂੰ ਮਿਲਿਆ ਪਰ ਅਸੀਂ ਉਹ ਤੋਂ ਬਾਝੇ ਰਹਿ ਗਏ ਕਿਉਂ ਕਿਉਂਕਿ ਅਸੀਂ ਬਾਣੀ ਨੂੰ ਘੱਟ ਪੜਿਆ ਤੇ ਨਿਤਨੇਮ ਜਿਆਦਾ ਕੀਤਾ ਮੈਨੂੰ ਸਮਝ ਆ ਰਿਹਾ ਮੈਂ ਕੀ ਕਹ ਰਿਹਾ ਹਾਂ ਆਪਾਂ ਲਿਖਾ ਗਏ ਕੀ ਲਿਖਾ ਗਏ ਨੀਚੇ 你讲，我讲，我讲。 ਕਰੇ ਹੰਦਵਾਜ ਰੱਖਿਓ ਨੀਚੇ ਉੱਚ ਕਰੇ ਮੇਰਾ ਗੋਵਿੰਦ ਕਾਹੂ ਤੇ ਨਾ ਡਰੇ ਐਸੀ ਲਾਲ ਤੁਦਨ ਕੌਣ ਕਰੇ ਇਸ ਸਤ ਅੱਖਰ ਨੇ ਇਹਨੂੰ ਆਪਾਂ ਸਮਝਣ ਦੀ ਕੋਸ਼ਿਸ਼ ਕਰਾਂਗੇ ਬਾਣੀ ਕਿਤੇ ਵੀ ਤੁਹਾਨੂੰ ਵੇਦ ਗ੍ਰੰਥ ਕੋਈ ਕਿਤੇ ਪਾਸੇ ਜਾਣ ਦੀ ਲੋੜ ਨਹੀਂ ਮਨੋਕ ਇੱਕ ਨਿਸ਼ਾਨ ਆ ਇਸ ਕੁਦਰਤ ਦੇ ਵਿੱਚ ਮਨੋਕ ਇੱਕ ਨਿਸ਼ਾਨ ਆ ਗਾਵੇ ਕੋ ਦਾਤ ਜਾਣੇ ਨਿਸ਼ਾਨ ਅਸੀਂ ਇਹ ਨੂੰ ਜਾਣਨਾ ਆ ਕਿੱਦਾਂ ਜਾਣਾਂਗੇ ਧਿਆਨ ਨਾਲ ਸੁਣੋ ਨੰਨਾ ਆਉਂਦਾ ਆ 25 ਨੰਬਰ ਤੇ ਦਿਮਾਗ ਰੱਖਿਓ ਜੀ 25 11 5 1 ਇੱਥੇ ਨੋਟ ਕਰਨਾ ਤੈਨੂੰ ਹੁਣੇ ਸਾਰਾ ਊਚ ਤੈਨੇ ਕੀ ਹੋ ਗਿਆ ਦਿਮਾਗ ਰੱਖਣੀ ਗੱਲ ਹੈ ਹਮੇਸ਼ਾ ਨੀਚਾ ਉੱਚ ਇੱਥੇ ਤੈਨੇ ਕੀ ਆ ਗਿਆ ਹੁਣ ਦਿਮਾਗ ਰੱਖਿਓ ਅੱਗੇ ਕੀ ਆ ਗਿਆ 6 ਤੇ 32 ਬਾਣੀ ਅੰਮ੍ਰਿਤ ਬਾਣੀ ਹਰ ਹਰ ਤੇਰੀ ਫੇਰ ਯਾਦ ਰੱਖੋ ਮੈਂ ਬਾਰ ਬਾਰ ਦੁਹਰਾ ਰਿਹਾ ਕਿਉਂਕਿ ਤੁਹਾਨੂੰ ਪਤਾ ਲੱਗਣਾ ਚਾਹੀਦਾ ਕਿੰਨੇ ਕੇ ਹੋ ਗਏ 1 2 3 4 5 ਪਹਿਲਾ ਹੀ ਇਸ ਸੱਤਾਂ ਅੱਖਰਾਂ ਦੇ ਵਿੱਚ ਕੀ ਆ ਗਿਆ 5 ਏ ਕੇ ਹੋ ਗਿਆ ਜਦੋਂ ਇਹਨਾਂ ਏਕਿਆਂ ਦੇ ਨਾਲ ਇਹਨਾਂ ਏਕਿਆਂ ਦੇ ਨਾਲ ਚਾਰ ਤੱਤ ਲੱਗਣੇ ਆ ਏ ਕੇ ਕੇ ਦੇ ਨਾਲ ਚਾਰ ਲਾ ਦਿਓ 5 ਬਣ ਜਾਣੇ ਆ ਏ ਕੇ ਕੇ ਦੇ ਨਾਲ ਚਾਰ ਤੱਤ ਲਾ ਦਿਓ 5 ਬਣ ਜਾਣੇ ਆ 1 ਦੇ ਨਾਲ 4 ਤਤ ਲਾ ਦਿਓ 5 ਬਣ ਜਾਣੇ 1 ਦੇ ਨਾਲ 4 ਤਤ ਲਾ ਦਿਓ 5 ਬਣ ਜਾਣੇ ਕੀ ਹੋ ਗਿਆ 25 ਆ ਗਿਆ ਗੁਰੂ ਸਾਹਿਬ ਕਹਿੰਦੇ ਤੁਸੀਂ 4 ਤਤ ਨਾਲ ਤੁਹਾਡਾ ਸਰੀਰ ਚੱਲ ਰਿਹਾ 4 ਤਤਾਂ ਦੇ ਨਾਲ ਸਰੀਰ ਚੱਲ ਰਿਹਾ ਜਦੋਂ ਤਤ ਇਕੱਠੇ ਹੁੰਦੇ ਆ ਤੁਹਾਡੀ ਸੋਚ ਬਣਦੀ ਆ ਉਸ ਸੋਚ ਦੇ ਨਾਲ 4 ਤਤ ਚੱਲਦੇ ਨੇ ਕੁਦਰਤ ਦੇ ਵਿੱਚ 4 ਤਤ ਨੇ ਕਿਹੜੇ ਨੇ ਪਵਨ ਗੁਰੂ ਹਵਾ ਪਾਣੀ ਧੋ ਮਾਤਾ ਤੈਨ ਮਾਤਾ ਤਤਮਹਤ ਹੁਣ ਦੇਵ ਸਰਾਤ ਦੋਈदाई ਦਾ ਸੂਰਜ ਹੈ ਕਿਆ ਲੇਕਿਨ ਸੂਰਜ ਹੈ ਕਿਆ ਜਦੋਂ ਧਰਤੀ ਜਿਹੜਾ ਖਾਂਦੀ ਆ ਸੂਰਜ ਦੂਹੇ ਪਾਸੇ ਹੁੰਦਾ ਸੂਰਜ ਆਪਣਾ ਨਿਸ਼ਾਨ ਛੱਡਦਾ ਕਿਹਦੇ ਰਾਈ ਚੰਦ ਰਾਈ ਉਹ ਸਾਬਤ ਕਰਦਾ ਕਿ ਮੈਂ ਚੜਿਆ ਹੋਇਆ ਆ ਮੈਂ ਲੁਕਿਆ ਨਹੀਂ ਮੈਂ ਛਪਿਆ ਨਹੀਂ ਮੈਂ ਚੜਿਆ ਹੋਇਆ ਆ ਦਵਾਚ ਆ ਰਹੀ ਆ ਠੀਕ ਆ ਦਵਾਚ ਰੱਖਿਓ ਪੰਜ ਆ ਗਏ ਨੀਚ ਉੱਚ ਕਰੇ ਸਤ ਅੱਖਰ ਨੇ ਇਹਦੇ ਵਿੱਚ ਤ੍ਰੈ ਭਵਨਾ ਗਏ ਇਹਦੇ ਵਿੱਚ 11 ਆ ਗਏ ਇਹਦੇ ਵਿੱਚ ਹਾ ਹਾ ਪੰਜ ਜਿਹੜੀ ਸੋਚ ਜबान बोलਦੀ ਆ ਹਾਂ ਮੈਂ ਬਾਰ ਬਾਰ ਦੱਸ ਰਿਹਾ ਆ ਕਿ ਜਦੋਂ ਹਰ ਲਿਖਦੇ ਆ ਹਾ ਹਾ ਰਾਰਾ ਆਤਮਾ ਤੁਹਾਡੇ ਅੰਦਰ ਤੁਹਾਡੇ ਦਿਮਾਗ ਦੇ ਵਿੱਚ ਗੱਲ ਕਰੇ ਜਿਹੜਾ ਤੁਸੀਂ ਅੰਦਰ ਸੋਚਦੇ ਆ ਜਿਹੜਾ ਕੋਈ ਬੁੱਝ ਨਹੀਂ ਸਕਦਾ ਉਹ ਉਹੀ ਬੁੱਝ ਸਕਦਾ ਜਿਹੜਾ ਮਨੁੱਖ ਖੁਦ ਆਪਣੇ ਅੰਦਰ ਚੰਗਾ ਸੋਚਦਾ ਦੂਜੇ ਦੇ ਮਨ ਦੀ ਭਾਵਨਾਵਾਂ ਸਮਝ ਸਕਦਾ ਜਿਹੜੇ ਹਮੇਸ਼ਾ ਹੀ ਮਾੜਾ ਸੋਚਦੇ ਆ ਕਦੇ ਵੀ ਉਹਨਾਂ ਨੂੰ ਦੂਸਰੇ ਦੀ ਭਾਵਨਾਵਾਂ ਸਮਝ ਨਹੀਂ ਆਊਗੀ ਹੁਣ ਕਿੰਨੇ ਹੋ ਗਏ ਜੀ ਇਹ ਹੁਣ ਇਹਨਾਂ ਪੁਰ ਸਾਰਿਆਂ ਨੂੰ ਜੋੜ ਕਰ ਦੇਣਾ ਦਿਮਾਚ ਰੱਖ ਤੁਹਾਡੇ ਦਿਮਾਗ ਚ ਰਵੇ 25 ਤੇ 11 25 ਤੇ 11 36 36 ਤੇ 5 41 ਅੱਗੇ ਹੈਗੇ ਆ 1 11 ਤੇ 1 12 ਦਿਮਾਗ ਰਵੇ ਅੱਗੇ ਹੈਗੇ ਆ 6 ਤੇ ਬੱਤੀ ਹੱਤੀ ਹੁਣ ਦਮਾਚ ਦੇ ਰਖੇ ਦਲੇ ਸਾਰੀ ਤੇੜੀ ਦਮਾਚ ਕਿਉਂਕਿ 7 ਅੱਖਰ ਨੇ ਇਹਨਾਂ 7 ਅੱਖਰਾਂ ਦੇ ਵਿੱਚ ਬਹੁਤ ਕੁਝ ਛੁਪਿਆ ਹੋਇਆ ਇਹਨੂੰ ਜਿੱਥੇ ਕੋਹ ਉੱਥੇ ਹੀ ਆ ਸਕਦਾ ਇਹ ਸਿੱਧਾ ਹੀ ਕੁਦਰਤ ਦੇ ਨਾਲ ਪੂਰਾ ਸਿਸਟਮ ਹੈਣਾ ਇੱਥੇ ਕਿਸੇ ਵੀ ਬਾਬੇ ਦੀ ਲੋੜ ਨਹੀਂ ਕਿਸੇ ਵੀ ਗ੍ਰਾਂਥੀ ਦੀ ਲੋੜ ਨਹੀਂ ਕਿਸੇ ਵੀ ਕਾਲ ਤੱਕ ਦੇ ਜਥੇਦਾਰ ਦੀ ਲੋੜ ਨਹੀਂ ਇੱਥੇ ਕਿਸੇ ਦੀ ਵੀ ਲੋੜ ਨਹੀਂ ਨਾ ਕਿਸੇ ਪੰਡਤ ਦੀ ਲੋੜ ਨਾ ਕਿਸੇ ਪੰਡੇ ਦੀ ਲੋੜ ਨਾ ਮੈਂ ਕਹਿੰਦਾ ਕਿਸੇ ਦੀ ਵੀ ਲੋੜ ਨਹੀਂ ਇੱਥੇ ਹਾਂ ਜਿਹੜਾ ਤੁਹਾਡੇ ਵਿੱਚ ਵੱਸਦਾ ਆ ਉਹਦੀ ਲੋੜ ਆ ਉਹਦੀ ਸੁਣਨੀ ਪੈਣੀ ਆ ਪੰਡਤ ਪੰਡਤ ਸਿਮਰਤ ਪੰਡਤ ਸ਼ਾਸਤਰ ਸਿਮਰਤ ਪੜਿਆ ਯੋਗੀ ਗੋਰਖ ਗੋਰਖ ਕਰਿਆ ਮੈਂ ਮੂਰਖ ਹਰ ਹਰ ਪੜਿਆ ਮੈਨੂੰ ਇਹ ਕਹਿਣਾ ਬਾਣੀ ਦੇ ਅਰਥਾਂ ਜਾਂ ਸ਼ਬਦ ਮੈਂ ਤੁਹਾਡੇ ਵਿੱਚੋਂ ਸਾਰਿਆਂ 'ਚੋਂ ਮੂਰਖ ਪ੍ਰਗਟ ਹੋਇਆ ਕਿਉਂਕਿ ਮੈਨੂੰ ਇਹ ਗੱਲ ਸਮਝ ਆ ਰਹੀ ਆ ਮੈਂ ਤੁਹਾਡੇ ਵਾਂਗੂ ਵੇਦ ਗ੍ਰੰਥਾਂ ਦੇ ਅਰਥ ਯੋਗੀਆਂ ਦੇ ਕਿਸੇ ਜ਼ਿਆਦਾ ਰੱਖੇ ਯੋਗੀਆਂ ਦੇ ਲਿਖੇ ਹੋਏ ਗ੍ਰੰਥਾਂ ਤੋਂ ਨਹੀਂ ਕਰਦਾ ਮੈਂ ਤੁਹਾਡੇ ਵਾਂਗੂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅਰਥ ਪੰਡਤ ਜਿਨੇ 베ਦ ਪੜੇ ਮਨੁਸਮ੍ਰਿਤੀਆਂ ਪੜੀਆਂ ਮੈਂ ਉਹਨਾਂ ਤੋਂ ਨਹੀਂ ਕਰਦਾ ਕਿਉਂ ਕਿ ਇਹ ਬੰਮ੍ਰਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੇ ਪਰਮਗਤ ਮੇਰੀ ਕਿਉਂਕਿ ਮੈਂ ਸਿਰਫ ਤੇ ਸਰ ਅੰਮ੍ਰਿਤ ਬਾਣੀ ਨੂੰ ਪੜਨਾ ਜਿਸ ਵੇਲੇ ਤੁਹਾਨੂੰ ਕਿਸੇ ਵੀ ਸ਼ਬਦ ਦੇ ਤੋਂ ਗਿਆਨ ਮਿਲ ਰਿਹਾ ਬਾਣੀ ਸਾਰੀ ਹੀ ਅੰਮ੍ਰਿਤ ਆ ਬਾਣੀ ਸਾਰੀ ਹੀ ਅੰਮ੍ਰਿਤ ਆ ਪਰ ਤੁਹਾਨੂੰ ਜਿਸ ਸ਼ਬਦ ਦੇ ਉੱਤੋਂ ਗਿਆਨ ਮਿਲਿਆ ਉਹ ਸ਼ਬਦ ਤੁਹਾਡੇ ਲਈ ਅੰਮ੍ਰਿਤ ਬਣ ਜਾਣਾ ਜਿਸ ਤਰ੍ਹਾਂ ਦੁੱਖ दारू <coughs> ਦੁਖਦਾਰੂ ਸੁਖਰੋਗ ਪਿਆ ਜਿਹੜਾ ਦੁੱਖ ਆ ਉਹਨੂੰ ਗੁਰੂ ਸਾਹਿਬ ਕਹਿੰਦੇ ਜੇ ਤੁਹਾਡੇ ਸ਼ਰੀਰ ਦੇ ਵਿੱਚ ਆ ਗਿਆ ਉਹਨੂੰ दारू ਬਣਾਉਣਾ ਉਹਨੂੰ ਯਾਦ ਰੱਖਣਾ ਹੈ ਕਿ ਤੁਹਾਡੇ ਸ਼ਰੀਰ ਦੇ ਵਿੱਚ ਇਹ ਦੁੱਖ ਕਿਉਂ ਆਇਆ ਕਿ ਤੁਹਾਡੀ ਅੰਗੈਲੀ ਕੀ ਸੀ ਕੀ ਮੈਂ ਆਪਣੀ ਗੱਲ ਕਰਦਾ ਧਿਆਨ ਨਾਲ ਸੁਣਿਓ ਮੈਂ ਇੱਕ ਐਸੀ ਉਹ ਅਵਸਥਾ ਕਹਿਣਾ ਹੋ ਜਾਂ ਉਹਨੂੰ ਤੁਸੀਂ ਇਸ ਅਜੀਬ ਦੇ ਵਿੱਚ ਰਹਿੰਦੇ ਰਹਿੰਦੇ ਤੁਸੀਂ ਕਿਤੇ ਹੋਰ ਪਾਸੇ ਚਲੇ ਗਏ ਆ ਤੁਹਾਡੇ ਕੋਲ ਉੱਠਣ ਦਾ ਟਾਈਮ ਹੀ ਲੱਗਿਆ 5 5 6 6 ਘੰਟੇ ਬੈਠੇ ਆ 8 8 ਘੰਟੇ ਦਿਹਾੜੀ ਨਿਕਲ ਗਈ ਤੁਹਾਨੂੰ ਕੋਈ ਪਤਾ ਨਹੀਂ ਕਿੰਨਾ ਟਾਈਮ ਹੋ ਗਿਆ ਰੋਟੀ ਦਾ ਤੁਹਾਨੂੰ ਕੋਈ ਪਤਾ ਨਹੀਂ ਲੱਗਾ ਕੁਝ ਐਸਾ ਸਮਾਂ ਆਇਆ ਜਿਹੜਾ ਮੈਂ ਦੋਕ ਸਾਲਾਂ ਦੇ ਵਿੱਚ ਇਹ ਸਮਾਂ ਮੈਂ ਆਪਣੇ ਸਰੀਰ ਤੇ ਹੰਡਾਇਆ ਉਹ ਜਦੋਂ ਗਮ ਹੋ ਜਾਣਾ ਸ਼ਬਦ ਦੇ ਵਿੱਚ ਤੇ ਫਿਰ ਉਹ ਪਤਾ ਨਹੀਂ ਲੱਗਦਾ ਸੀ ਕਿੱਥੇ ਗਿਆ ਉਹਦੇ ਨਾਲ ਮੇਰੇ ਸਰੀਰ ਦੇ ਵਿੱਚ ਕੀ ਹੋਇਆ ਜਿਹੜੀ ਮੇਰੀ ਲਗਾਤਾਰ ਐਕਸਰਸਾਈਜ਼ ਸੀ ਉਹ ਛੁੱਟ ਗਈ ਕੰਮ ਬੰਦ ਹੋ ਗਿਆ ਕੰਮ ਬਿਲਕੁਲ ਜ਼ੀਰੋ ਕਰਤਾ ਕੰਮ ਤੇ ਨਹੀਂ ਜਾਣਾ ਬਸ ਉਹ ਸਿਸਟਮ ਦੇ ਵਿੱਚ ਲੱਗੇ ਰਹਿਣਾ ਪਤਾ ਨਹੀਂ ਗੁਰੂ ਕਰਾਉਂਦਾ ਮੇਰੀ ਮੇਰੇ ਆਪਸ ਦੀ ਗੱਲ ਨਹੀਂ ਬਸ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਮਾਰਨੇ ਖੁੱਲ ਜਾਣ ਕਿ ਪੜੀ ਜਾਣਾ ਉਹਨਾਂ ਨੂੰ ਦੇਖੀ ਜਾਣਾ ਸੋਚੀ ਜਾਣਾ ਉਹ ਫਿਰ ਹੌਲੀ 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 ਕੰਮ ਵਧਦਾ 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 ਦਿਹਾੜੀ-ਦਹਾੜੀ ਪਤਾ ਹੀ ਲੱਗਣਾ ਕਿੱਥੇ ਬੈਠੇ ਹਾਂ ਬਸ ਜੇ ਸੋਰਟ ਲੁਗੀ ਲੱਗੀ ਆ ਸ਼ਬਦ ਦੇ ਵਿੱਚ ਤਾਂ ਲੁਗੀ ਲੱਗੀ ਰਹਿਣੀ ਆ ਪ੍ਰੋਬਲਮ ਇਹ ਹੋਈ ਕਿ ਮੈਂ ਲਗਾਤਾਰ ਬਹਿਣ ਦੇ ਨਾਲ ਮੇਰੀਆਂ ਜਿਹੜੀਆਂ ਨਾੜਾਂ ਆ ਲਗਾਤਾਰ ਬੈਠਣ ਦੇ ਨਾਲ ਉਹ ਪ੍ਰੈਸ ਹੋ ਗਈ ਹੈ ਕਹਿੰਦੇ ਬਲੌਕ ਹੋ ਗਈ ਹੈ ਉਹਦੇ ਨਾਲ ਮੇਰੇ ਪੈਰ ਦੇ ਵਿੱਚ ਪ੍ਰੋਬਲਮ ਆਈ ਲੱਤਾਂ 'ਚ ਪ੍ਰੋਬਲਮ ਆਈ ਕਿਉਂ ਕਿਉਂ ਆਈ ਕਿਉਂਕਿ ਮੈਨੂੰ ਮੈਨੂੰ ਸਰੀਰ ਦੇ ਵਿੱਚ ਬੈਠਿਆ ਇਹ ਨਹੀਂ ਪਤਾ ਲੱਗਦਾ ਸੀ ਕਿ ਮੈਨੂੰ ਬੈਠੇ ਨੂੰ ਕਿੰਨਾ ਟਾਈਮ ਹੋ ਗਿਆ ਉੱਠੇ ਨੂੰ ਕਿੰਨਾ ਟਾਈਮ ਹੋ ਗਿਆ ਠੀਕ ਹੈ ਔਰ ਨਹੀਂ ਤਾਂ ਜਿਹੜਾ ਕਾਨੂੰਨ ਆ ਤੁਹਾਡਾ ਅਗਰ ਤੁਸੀਂ ਇਸ ਸਰੀਰ ਦੇ ਵਿੱਚ 2 ਘੰਟੇ ਬਹਿਣਾ 4 ਘੰਟੇ ਬਹਿਣਾ ਆ 5 ਘੰਟੇ ਬਹਿਣਾ ਆ ਜੇ 8 ਘੰਟੇ ਤੁਸੀਂ ਬਹਿਣਾ ਆ ਤਾਂ ਉਹਦੇ ਵਾਸਤੇ ਉਸ ਤੋਂ ਬਾਅਦ 40 ਤੋਂ 45 ਮਿੰਟ ਤੁਹਾਡੇ ਬਾਡੀ ਦੀ ਐਕਸਰਸਾਈਜ਼ ਜ਼ਰੂਰੀ ਆ ਪਰ ਮੈਂ ਉਹ ਟਾਈਮ ਨਹੀਂ ਦਿੰਦਾ ਜਿਹੜਾ ਮੈਨੂੰ ਦੇਣਾ ਚਾਹੀਦਾ ਸੀ ਮੇਰਾ ਲਾਲਚ ਵੱਧ ਗਿਆ ਲਾਲਚ ਕਿਹੜਾ ਵੱਧ ਗਿਆ ਕੰਮ ਛੱਡ ਦਿੱਤਾ ਬਾਣੀ ਪੜਨ ਦਾ ਲਾਲਚ ਬਾਣੀ ਨੂੰ ਸਮਝਣ ਦਾ ਲਾਲਚ ਇੰਨਾ ਵਧਿਆ ਇੰਨਾ ਵਧਿਆ ਇੰਨਾ ਵਧਿਆ ਕਿ ਮੇਰੇ ਸਰੀਰ ਦੇ ਵਿੱਚ ਕੀ ਹੋ ਗਿਆ ਰੋਗ ਲੱਗ ਗਿਆ ਦੁਖਦਾਰੂ ਦੁਖਦਾਰੂ ਸੁਖ ਰੋਗ ਆਹ ਗੁਰੂ ਸਾਹਿਬ ਕਹਿੰਦੇ ਜੇ ਸ਼ਰੀਰ ਦੇ ਵਿੱਚ ਦੁੱਖ ਆ ਗਿਆ ਉਹਨੂੰ ਯਾਦ ਰੱਖਣਾ ਕਿ ਕਿਉਂ ਆਇਆ ਹੁਣ ਮੈਂ ਲਗਾਤਾਰ ਲਗਾਤਾਰ ਬੈਠਦਾ ਨਹੀਂ ਹੁਣ ਮੈਂ ਲਗਾਤਾਰ ਐਕਸਰਸਾਈਜ਼ ਕਰਦਾ ਲਗਾਤਾਰ ਆਪਣੇ ਕੰਮ ਦੀ ਵਰਕ ਕਰਦਾ ਤੇ ਲਗਾਤਾਰ ਗੁਰੂ ਸਾਹਿਬ ਦੀ ਬਾਣੀ ਦੇ ਜਿਹੜੇ ਸ਼ਬਦ ਨੇ ਅੰਮ੍ਰਿਤ ਬਾਣੀ ਦੇ ਜਿਹੜੇ ਸ਼ਬਦ ਨੇ ਉਹਨਾਂ ਦੇ ਉੱਤੇ ਕੰਮ ਕਰਦਾ ਕਿੱਦਾਂ ਕਰਦਾ ਹੁਣ ਮੇਰੇ ਜਿਹੜਾ ਦੁੱਖ ਆਇਆ ਮੈਨੂੰ ਵੀ ਅਗਰ ਮੇਰੀ ਲੱਤਾਂ ਨਾ ਚਲੀਆਂ ਅਗਰ ਮੇਰੇ ਦਰਦ ਹੀ ਹੁੰਦਾ ਰਿਹਾ ਤੇ ਜ਼ਿੰਦਗੀ ਨਾਰਕ ਬਣ ਜਾਊਗੀ ਦੁੱਖ दारू ਸੁਖ ਰੋਗ ਭਇਆ ਅੱਜ ਤੁਹਾਨੂੰ ਇਹ ਜਿਹੜੀ ਅਵਸਥਾ ਆ ਸੱਤ ਅੱਖਰ ਨੇ ਸੱਤ ਅੱਖਰਾਂ ਦੇ ਵਿੱਚੋਂ ਪਹਿਲਾ 25 ਸੀ 25 ਜਦੋਂ ਆਪਾਂ ਇਹਨੂੰ ਸਾਰਿਆਂ ਨੂੰ ਟੋਟਲ ਕਰਾਂਗੇ 41 ਬਣ ਜਾਣੇ ਨੇ 40 ਸ਼ਬਦ 40ਆਂ ਸ਼ਬਦਾਂ ਦੀ ਸੋਚ ਹੈਗੇ 41 40ਆਂ ਦੇ ਵਿੱਚ ਅਗਰ ਤੁਸੀਂ ਇੱਕ ਨਾ ਪਾਇਆ ਤੇ ਤੁਹਾਡੇ ਅੰਦਰ ਅੰਮ੍ਰਿਤ ਪ੍ਰਗਟ ਅੰਮ੍ਰਿਤ ਪੈਦਾ ਨਹੀਂ ਹੋ ਸਕਦਾ ਤੁਹਾਡੇ ਅੰਦਰ ਉਹ ਅੰਮ੍ਰਿਤ ਚੱਲ ਨਹੀਂ ਸਕਦਾ ਛਿਮ ਛਿਮ ਵਰਸੇ ਅੰਮ੍ਰਿਤ ਧਾਰਾ ਮਨ ਪੀਵੇ ਗੁਰ ਸ਼ਬਦ ਵਿਚਾਰਾ ਸ਼ਬਦ ਦੀ ਵਿਚਾਰ ਦਾ ਅੰਮ੍ਰਿਤ ਤੁਸੀਂ ਪੀ ਨਹੀਂ ਸਕਦੇ ਕਿਉਂ ਨੀਚੇ ਉੱਚ ਕਰੇ ਕਰੇ ਅਰਾਰੇ ਨੂੰ ਦਲਾਮਾ ਲੱਗੀਆਂ ਹੋਈਆਂ ਅਰਾਰੇ ਨੂੰ ਦਲਾਮਾ ਲੱਗੀਆਂ ਹੋਈਆਂ ਨੀਚੇ ਉੱਚ ਕਰੇ ਮੇਰਾ ਗੋਬਿੰਦ 40 ਵਾਲਾ ਚਾਰੀਆਂ ਵਾਲਾ ਇੱਕ ਨੂੰ ਨਾਲ ਲੈ ਕੇ ਚੱਲਦਾ ਉਹ ਨੀਚਾ ਨੂੰ ਊਚ ਕਰਦਾ ਤੁਹਾਡੇ ਤ੍ਰੈਪਵੜਾ ਦੇ ਵਿੱਚ ਤੁਹਾਡੀ ਜਵਾਨ ਦਿਮਾਗ ਚ ਰੱਖਿਓ ਤੁਹਾਡੀ ਜਵਾਨ ਊੜਾ ਹਰਕ ਦੇ ਕੋਲ ਆ ਇੱਥੇ ਲਾ ਦਿਓ ਅੱਖਾਂ ਠੀਕ ਆ ਅੱਖਾਂ ਲਾਇਆਂ ਇੱਥੇ ਲਾਤਾ ਤੁਹਾਡਾ ਮੂੰਹ ਠੀਕ ਆ ਇੱਥੇ ਲਾਤਾ ਤੁਹਾਡਾ ਕੰਨ ਤੇ ਤੁਸੀਂ ਵੱਢ ਜਾਣੇ ਹੋ ਇਸ ਤ੍ਰੈਪਵਣਾਂ ਦੇ ਵਿੱਚ 11 ਚਲਣੇ ਨੇ ਇੱਕ ਦੇ ਨਾਲ 11 ਹੋਣੇ ਨੇ ਤੇ ਕੁਦਰਤ ਪਰ ਘਟ ਹੋ ਜਾਣੀ ਆ ਨੀਚਾ ਊਚ ਇਹ ਨੀਚਾ ਨੂੰ ਸਾਜਣ ਵਾਲਾ ਅੰਵ੍ਰਤ ਬਾਣੀ ਲਿਖਣ ਵਾਲਾ 40 ਸ਼ਬਦ ਲਿਖਣ ਵਾਲਾ ਨੀਚਾ ਨੂੰ ਊਚ ਕਰਨ ਦੀ ਹਿੰਮਤ ਰੱਖਦਾ ਕਿਉਂਕਿ ਉਹਦੇ ਅੰਦਰ ਉਹਦੇ ਅੰਦਰ ਕੀ ਚੱਲਦਾ ਸੀ ਅੱਠ ਪੈਰ ਚੱਲਦੇ ਸੀ ਅੱਠ ਪੈਰ ਕਿਰਤ ਕਰਦਾ ਸੀ ਅੱਠ ਪੈਰ ਉਸ ਅੰਮ੍ਰਿਤ ਨੂੰ ਇਕੱਠਾ ਕਰਕੇ ਮਨੁੱਖਤਾ ਦੇ ਵਿੱਚ ਵੰਡਦਾ ਸੀ ਮੈਂ ਨਹੀਂ ਕਹਿ ਰਿਹਾ ਪਰ ਕੁਝ ਲੋਕਾਂ ਨੂੰ 40 ਸ਼ੌਦਾ ਵਾਲਾ ਸਤਗੁਰ ਕਬੀਰ ਜੀ ਸਤਗੁਰ ਨਾਮਦੇਵ ਜੀ ਸਤਗੁਰ ਸਤਨਾ ਜੀ ਸਤਗੁਰ ਸੈਨ ਜੀ ਸਤਗੁਰ ਵਾਸ ਮਹਾਰਾਜ ਜੀ ਚਾਲੀਆਂ ਸ਼ਬਦਾਂ ਵਾਲਾ ਅੱਜ ਲੋਕਾਂ ਨੂੰ ਗੁਰੂ ਨਾਨਕ ਦਾ ਭਗਤ ਦੱਸਣ ਤੇ ਲੱਗੇ ਹੋਏ ਆ ਕੁਝ ਕਮੀਨੇ ਔਰ ਨਾ ਸਮਝ ਲੋਗ ਗੁੰਡੇ ਲੋਗ ਸਿੱਖੀ ਦੇ ਉੱਤੇ ਕਬਜ਼ਾ ਕਰਕੇ ਬੈਠੇ ਹੋਏ ਨਾਨਕ ਦਾ ਭਗਤ ਬਣਾਉਣ ਤੇ ਲੱਗੇ ਹੋਏ ਆ ਕਿਨੂੰ ਜਿਹੜਾ ਚਾਲੀਆਂ ਦੇ ਵਿੱਚ ਇੱਕ ਨੂੰ ਹਰ ਭੈਮ ਜਿਲੰਬਾ ਕਿਉਕ ਉਹਦੀ ਬੋਡੀ ਜਿਹੜੀ ਸੀ ਸਤਗੁਰਕਬੀਰ ਜੀ ਨਾਮਦੇਵ ਜੀ ਸਤਨਾ ਦੀ ਸੈਨ ਜੀ ਦੀ ਸਤਗੁਰਦਾਸ ਮਹਾਰਾਜ ਦੀ ਬੋਡੀ ਜਿਹੜੀ ਸੀ ਉਹ ਚਾਰ ਤੱਤਾਂ ਨਾਲ چلਦੀ ਸੀ ਉਹ ਚਾਰ ਤੱਤਾਂ ਦੇ ਵਿੱਚ ਦਸਵੇਂ ਦੁਆਰੇ ਨੂੰ ਸਮਝਦੇ ਸੀ ਮੇਰੀ ਸਮਝ ਆ ਰਹੀ ਮੈਂ ਕੀ ਕਹਿ ਰਿਹਾ ਹਾਂ ਯਾਦ ਰੱਖਣਾ ਇਹਨਾਂ ਜਿਹੜੇ ਅੱਖ ਅੱਗੇ ਤੁਸੀਂ ਚਾਰ ਪੰਨਾ ਆਪਣੇ ਆਪ ਆ 41 12 38 ਇਹਨਾਂ ਨੂੰ ਦਿਮਾਗ ਰੱਖਿਓ ਇਹਨਾਂ ਨੂੰ ਕਿਹੜਾ ਇੱਥੇ ਕਰਕੇ ਅੱਗੇ ਕਰਕੇ ਆਟਾ ਕਿੱਥੇ ਪਾਉਣਾ ਤੁਸੀਂ ਤੁਸੀਂ ਕਿੱਦਾਂ ਬਣ ਸਕਦੇ ਤੁਹਾਨੂੰ ਸਮਝ ਕੇ ਦੱਸ ਸਕਦੀ ਸ਼ਰੀਰ ਦੀ ਆਟਾ ਕਿੱਥੇ ਪਾਉਣਾ ਚੌਕਾ ਕਿੱਥੇ ਪਾਉਣਾ ਚੌਕਾ ਕਿੱਥੇ ਰਾਉਣਾ ਏਕਾ ਕਿੱਥੇ ਰਾਉਣਾ ਇਹਦੇ ਵਿੱਚੋਂ ਫਰਜ਼ ਕਰ ਲਓ ਆਪਾਂ ਇੱਥੋਂ ਲੈ ਲਿਆ ਤਿੰਨ ਇੱਥੋਂ ਲੈ ਲਿਆ ਤਿੰਨ ਕੀ ਬਣਾਵਾਂਗੇ ਤਿੰਨ ਤੱਕ ਤਿੰਨ ਤਿੰਨ ਇੱਥੋਂ ਲੈ ਲਿਆ 13 ਲਿਖ ਦਤੇ ਅੱਗੇ ਆਪਾਂ ਲੈ ਲਏ 8 ਤੇ 2 10 ਲਿਖ ਦਿੱਤੇ ਹੁਣ ਕੀ ਬਚਿਆ ਸਾਡੇ ਕੋਲ 1 5 ਅੱਗੇ ਹੁਣੀ ਸਮਝ ਲੈ 13 10 5 ਸਮਝ ਆ ਰਹੀਏ 13 ਕਿਉਂ ਮੈਂ ਤੁਹਾਨੂੰ ਦੱਸ ਰਿਹਾ ਕਿੱਥੋਂ ਵਿੱਚੋਂ ਆਏ ਇਹਨਾਂ ਦੇ ਵਿੱਚੋਂ ਨਿਕਲੇ ਹੋਣੇ ਸਭ ਕੁਝ ਅੱਗੇ ਹੋਰ ਚੱਲ ਪੈਣਾ ਇਹਦਾ ਹੋਰ ਵੀ ਤਰੀਕਾ ਇੱਕ ਤਰੀਕਾ ਨਹੀਂ ਇਹਨੂੰ ਸਮਝਣ ਦਾ ਬਾਣੀ ਇਹਦੇ ਵਿੱਚੋਂ ਜਦੋਂ ਇਤਿਹਾਸ ਨਿਕਲਣਾ ਜਿੰਨੀਆਂ ਵੀ ਵਰਣ ਵੰਡ ਦੇ ਵਿੱਚ ਕਰਤੂਤਾਂ ਕੀਤੀਆਂ ਗਈਆਂ ਬ੍ਰਾਹਮਣ ਦੇ ਥਰੂ ਜਿੰਨੀਆਂ ਵੀ ਵਰਣ ਵੰਡ ਦੇ ਵਿੱਚ ਰੱਬ ਦੇ ਨਾਮ ਦੇ ਉੱਤੇ ਜਿੰਨੀਆਂ ਵੀ ਕਰਤੂਤਾਂ ਕੀਤੀਆਂ ਗਈਆਂ ਸਾਰੀਆਂ ਕੱਢ ਕੇ ਬਾਹਰ ਰੱਖ ਦੇਾਂਗੇ ਸਾਰਾ ਸਮਾਂ ਹਰ ਇੱਕ ਚੀਜ਼ 1 2 3 4 5 6 7 ਮੂਲ ਮੰਤਰ ਦੇ ਵਿੱਚ ਰਾਰਾ ਸੱਤ ਵਾਰੀ ਇਸ ਕਰਕੇ ਆਇਆ ਕਿ ਕੁਝ ਸ਼ੁਰੂ ਹੁੰਦਿਆਂ ਹੀ ਉਹਤੇ ਦੱਸਿਆ ਗਿਆ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਤੱਕ ਉਹਦੇ ਵਿੱਚ ਸੱਤ ਵਾਰੀ ਰਾਰਾ ਰਾਰੇ ਦੀ ਵਾਰਤੋਂ ਹੋਈ ਹੈ ਕਿਉਂਕਿ ਆਤਮਾ ਸੱਤ ਹੈ 32 ਸੱਤ ਹੈ ਸਤੁਤੇਆ ਈਕੀ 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 ਦੋ ਹੋਰ ਪਾ ਲਓ ਸਤੋਦਣੀ 14 10 14 ਥੋੜਾ ਤੋਂ ਮਾ ਖੋਲੋ ਤੁਹਾਨੂੰ ਪਤਾ ਲੱਗੇ 21 14 ਸਤੁਤੇਆ ਇਹ ਆਦ ਰਖੋ ਸਤੁਤੇਆ ਆਤਮਾ ਸਾਥ ਹੈ ਸਤੁਤੇਆ 21 21 ਤੇ 14 ਪੰਤੀ ਸਮਝ ਆ ਰਹੀਆਂ ਨਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ ਜਾਂਦੇ ਤੀਰਥਾਂ ਤੇ ਆ ਇਹ ਕਰਕੇ ਕਿਉਂਦੇ ਆ ਪੰਜਾਬ ਨੂੰ ਵੇਚਣ ਕੀ ਕਰਦੇ ਨੇ ਪੰਜਾਬ ਪੰਜਾਬ ਦਾ ਸੌਦਾ ਕਰਕੇ ਤੀਰਥਾਂ ਤੇ ਜਾ ਕੇ ਪੰਜਾਬ ਦਾ ਸੌਦਾ ਕਰਦੇ ਨੇ ਜਾਂਦੇ ਦਿੱਲੀ ਆ ਕੀ ਕਰਨ ਜਾਂਦੇ ਨੇ ਪੰਜਾਬ ਨੂੰ ਗੁਲਾਮ ਕੱਦਾ ਕਰਨਾ ਮੈਨੇ ਕਹ ਰਹੇ ਆ ਬੜੀ ਗੱਰੀ ਹੈ ਸਮਝ ਆ ਰਹੀ ਆ ਯਾਦ ਰੱਖਣਾ 13 ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ 13 ਕਨਕ ਕਟਕ ਜਾਲਤਰੰਗ ਜੈਸਾ 13 ਜੋ ਪੈ ਹਮਨਾ ਪਾਪ ਕਰੰਤਾ ਆਹੇ ਨੰਤਾ ਪਵਨ ਪਵਿਤ ਨਾਮ ਕੈਸੇ ਹੁੰਦਾ 16 ਤੇ 12 ਯਾਦ ਰੱਖੋ 13 10 5 ਹੁਣ ਇਹਦੇ ਵਿੱਚੋਂ ਸਭ ਕੁਝ ਨਿਕਲਿਆ ਹੋਣਾ ਇਹਦੇ ਵਿੱਚ ਹੋਰ ਵੀ ਤਰੀਕੇ ਨੇ ਬੜੇ ਬੜੇ ਨੇ ਇਹ ਆ 41 ਆ 12 ਆ ਇਹ ਕੁਦਰਤ ਦਾ ਲਾਫ ਆਫ ਨੇਚਰ ਆ ਏ 12 38 ਦੇਖ ਤਾਂ ਇਦੇ ਵਿੱਚੋਂ ਚਾਰ ਤੱਤ ਇਹਦੇ ਵਿੱਚੋਂ ਪੰਜ ਪਿਆਰੇ ਇਹਦੇ ਵਿੱਚੋਂ ਕੁਦਰਤ 12 ਨੰਬਰ ਤੇ ਕੀ ਆਉਦਾ 12 ਨੰਬਰ ਤੇ ਕੀ ਲਿਖਿਆ ਜਾਂਦਾ ਸ਼ਿਸ਼ਾ ਕੀ ਲਿਖਿਆ ਜਾਂਦਾ 12 ਨੰਬਰ ਤੇ ਸ਼ਿਸ਼ਾ 12 ਨੰਬਰ ਤੇ ਕੀ ਲਿਖਿਆ ਜਾਂਦਾ ਸ਼ਿਸ਼ਾ ਹੋਰ ਜੇ ਮਨੁੱਖ ਦੇ ਵਿੱਚ ਸ਼ਿਸ਼ੇਤਰਾ ਵਾਲ ਰਹਿਣਗੇ ਇਹਦਾ ਵਾੜ ਹੋਣਗੇ ਸ਼ੀਸ਼ੇ ਤਰ੍ਹਾਂ ਜੇ ਉਹ ਸੱਪ ਬਣ ਕੇ ਇੱਥੇ ਲੋਕਾਂ ਦੇ ਹੱਕਾਂ ਤੇ ਡਾਕਾ ਮਾਰੂਗਾ ਇਹ ਇਹ ਪਰਵਰਤੀਆ ਪਰਵਰਤੀ ਦੇ ਵਿੱਚ ਹੈ ਮਨੁੱਖ ਦੇ ਅੰਦਰਿਆ ਸਭ ਕੁਝ ਮਨੁੱਖ ਆਪਣੇ ਬੱਚਿਆਂ ਵਾਸਤੇ ਇਕੱਠਾ ਕਰਦਾ ਮਨੁੱਖ ਆਪਣੇ ਕਹਿੰਦਾ ਮਤਲਬ ਭੈਣਾਂ ਭਰਾਵਾਂ ਵਾਸਤੇ ਮਾਪੇ ਵਾਸਤੇ ਸਾਰੀ ਉਮਰ ਇਕੱਠਾ ਕਰੀ ਜਾਂਦਾ ਔਰ ਬੇਈਮਾਨੀਆਂ ਤਾਂ ਮਨੁੱਖ ਨੇ ਕੀਤੀਆਂ ਉਸ ਬੰਦੇ ਨੇ ਕੀਤੀਆਂ ਭਰਾਤਰਾ ਨੂੰ ਬਹਿ ਕੇ ਖਾ ਰਿਹਾ ਹੈ ਸਾਰੀ ਉਮਰ ਬੇਈਮਾਨੀਆਂ ਕਰਦਾ ਚੱਲ ਗਿਆ ਬੱਚਿਆ ਕਰਕੇ ਭੈਣ ਭਰਾਵਾ ਕਰਕੇ ਰਿਸ਼ਤੇਦਾਰਾਂ ਕਰਕੇ ਉਹਨਾਂ ਨੂੰ ਵਧੀਆ ਬਣਾਉਣ ਤੇ ਲੱਗ ਲਗਾ ਰਿਆ ਬੇਈਮਾਨੀ ਆਪ ਕਰਦਾ ਰਿਆ ਤੇ ਉਹ ਆਰਾਮ ਦੇ ਨਾਲ ਆਇਆਸ਼ੀ ਮਾਰੇ ਨੇ ਹੁਣ ਬਲ ਜੇ ਉਹਦੀ ਕੀਤੀ ਹੋਈ ਕਮਾਈ ਬੇਈਮਾਨੀ ਦੇ ਨਾਲ ਜਿਹੜੇ ਜਿਹੜੇ ਲੋਕਾਂ ਨੇ ਵਰਤਣੀਆਂ ਚਾਹੇ ਉਹਦੇ ਭੈਣ ਭਰਾ ਹੁਣ ਚਾਹ ਜਿਹੜੇ ਮਰਜੀ ਹੋਣ ਉਹਨਾਂ ਦੇ ਅੰਦਰ ਸ਼ਸ਼ੇ ਵਾਲੇ ਬਲ ਚੱਲ ਪੈਣੇ ਨੇ 11 ਤੋਂ ਬਾਅਦ ਚਿੱਚਾ ਤੇ ਸ਼ਿਸ਼ਾ ਚਿੱਚਾ ਸ਼ੋਦ ਜਮਾ ਕਹਿਰਬਦਾਸ ਖਾਸ ਜਮਾਰਾ ਜੋ ਹਮ ਸੈਰੀਸ ਉਮੀਦ ਹੈ ہمارا ਚਿਚਾ ਮੰਮੇ ਨੂੰ ਕਰਨਾ ਚਿਚਾ ਮੰਮੇ ਨੂੰ ਕਰਨਾ ਰਾਰਾ ਠੀਕ ਆ ਪਿਛੇ ਕੀ ਆ ਰਹੀ ਆ ਆਤਮਾ ਰਾਰਾ ਆ ਰਿਆ ਮਨੋਕਤਾ ਆ ਰਹੀ ਆ ਮਮਾ ਮਨੋਕਤਾ ਤੇ ਚਚਾ ਜਮਾਰ ਜਮਾਰ ਧਰਮ ਮਨੋਕਤਾ ਦਾ ਆ ਜੇ ਤੁਹਾਨੂੰ ਸ਼ੱਕ ਹੋਵੇ ਇਹ ਮੈਂ ਝੂਠ ਬੋਲ ਰਿਹਾ ਜਿੱਥੇ ਦਿਲ ਕਰਦਾ ਜਿੱਥੇ ਵੀ ਦਿਲ ਕਰਦਾ ਟਾਈਮ ਰੱਖ ਲਓ ਬਣਾ ਲੋ ਟਾਈਮ ਗੁਰੂ ਸਾਹਿਬ ਕਿਰਪਾ ਕਰ ਬਾਣੀ ਲਿਖਣ ਦੀ ਲੋੜ ਕਿਉਂ ਪਈ ਤੇ ਲਾਈਵ ਹੋਊਗਾ ਜੇ ਤੁਹਾਨੂੰ ਲੱਗਦਾ ਮੈਂ ਗਲਤ ਕਹਿ ਰਿਹਾ ਠੀਕ ਹੈ ਤੇ ਤੁਸੀਂ ਜਦੋਂ ਮਰਜੀ ਟਾਈਮ ਰੱਖ ਕੇ ਆਪਣਾ ਜਦੋਂ ਮਰਜੀ ਵਿਚਾਰ ਕਰੋ ਇਦਾਂ ਨੇ ਸੋਚਿਓ ਵੀ ਮੈਂ ਜਮਾਰਿਆ ਤਾਂ ਮੈਂ ਤੁਹਾਡੀ ਉੱਚੀ ਕੁਰਸੀ ਤੇ ਬਹਿ ਜਾਣਾ ਨਾ ਨਾ ਥੱਲੇ ਬੈਠੂੰਗਾ ਥੱਲੇ ਬਹਿ ਕੇ ਸਵਾਲ ਵਧੀਆਂ ਪੁੱਛੇ ਜਾਂਦੇ ਆ ਕਿਉਂਕਿ ਮੈਂ ਧਰਤੀ ਨਾਲ ਜੁੜਿਆ ਹੋਇਆ ਹਾਂ ਮੈਂ ਆਕਾਸ਼ ਨਾਲ ਨਹੀਂ ਜੁੜਿਆ ਹਾਂ ਥੱਲੇ ਧਰਤੀ ਨਾਲ ਨੀਚੇ ਉੱਚ ਕਰੇ ਮੇਰਾ ਗੋਵਿੰਦ ਤੈਨੂੰ ਖਵਾ ਚੋੜਦੇ ਆ ਨੂੰ ਥੱਲੇ ਸੱਚੇ ਨਾਲ ਜਾਂਦਾ ਤਾਂ ਮੈਨੂੰ ਰਾਜ ਕੋ ਨੀਚ ਨਾ ਗਏ ਤੁਸੀਂ